ਪਹਿਲਾਂ
ਮੈਂ ਕੀ ਬੋਲਾਂ, ਇੰਨੀ ਰਾਤ ਹੋ ਗਈ ਹੁਣ, ਚੱਲ ਥੱਲੇ ਪਤੰਗ ਚੜਾਈਏ ਨਾ।
ਨਹੀਂ, ਮੈਂ ਤਾਂ ਪਤੰਗ ਚੜਾਉਂਗਾ।
ਕਿੰਨਾ ਚੜਾਈਏ ਨਾ, ਦੇਖ ਸ਼ਾਮ ਹੋ ਗਈ ਹੁਣ, ਬੱਦਲ ਵੀ ਆ ਗਏ।
ਜਦ ਤੱਕ ਰਾਤ ਰਾਤ ਦੇ ਇੱਕ ਨਹੀਂ ਵੱਜ ਜਾਂਦੇ ਤੱਕ ਤੱਕ ਚੜਾਉਂਗਾ।
ਰਾਤ ਦੇ ਇੱਕ ਵਜੇ ਤੱਕ ਤਾਂ ਪਤੰਗ ਚੜਾਉਣਾ ਗੰਦੇ ਨੇ। ਚੱਲ ਥੱਲੇ ਉਤਰ।
ਨਹੀਂ।
ਬੱਦਲ ਦੇ ਕੰਨ ਆ ਗਿਆ। ਅੱਜੇ ਚੱਲ, ਤੇਰੇ ਕੰਮ ਨਹੀਂ ਕੋਈ ਗੰਦੀ। ਦੇਖੋ ਗਾਇਸ, ਕਿੰਨਾ ਬੱਦਲ ਆ ਗਿਆ। ਦੇਖੋ ਕਿੰਨਾ ਬੱਦਲ ਆ ਗਿਆ, ਸ਼ਾਮ ਦੇ ਸੱਤ ਵੱਜ ਗਏ ਆ। ਇੱਧਰ ਇਹ ਪਤੰਗ ਚੜਾਉਣ ਲੱਗਿਆ, ਕਹਿੰਦਾ ਹੋਰ ਪਤੰਗ ਚੜਾਉਣਾ। ਤੇ ਇੱਧਰ ਇਹ ਜਸਪ੍ਰੀਤ ਕੌਰ, ਇਹ ਮੋਬਾਈਲ ਚਿੰਬੜੀ ਹੋਈ ਹੈ, ਮੋਬਾਈਲ ਦੇਖ ਰਹੀ ਹੈ। ਉਹ ਚੱਲ ਬੱਸ ਕਰ, ਥੱਲੇ ਚੱਲੀਏ ਹੁਣ, ਸਾਢੇ ਸੱਤ ਹੋਣੇ ਵਾਲੇ ਆ। ਆ ਜਾ, ਚੱਲ ਥੱਲੇ ਚੱਲੀਏ ਹੁਣ। ਪਤੰਗ ਤੇਰੇ ਇਹਨੇ ਪਹਿਲਾਂ ਚੜਾ ਤਾਂ ਲਿਆ ਤੂੰ ਇੰਨਾ ਉੱਚਾ ਕਰਕੇ, ਹੁਣ ਹਵਾ ਨਹੀਂ ਹੈਗੀ ਤਾਂ ਨਹੀਂ ਚੜ੍ਹਦਾ ਪਿਆ। ਹਵਾ ਰੁਕ ਗਈ, ਆ ਜਾ। ਉਹ ਕਿੱਥੇ ਪਤਾ, ਉਹ ਪਤੰਗ ਵਾਲੀ ਹਵਾ ਨਹੀਂ ਚੱਲਦੀ ਪਈ, ਥੋੜ੍ਹੀ ਬਹੁਤੀ ਚੱਲਦੀ ਪਈ ਹੈ। ਅੱਜੇ ਬਸ ਕੋਈ ਨਹੀਂ ਸੁਣ ਰਿਹਾ। ਚੜ੍ਹ ਗਈ, ਚੜ੍ਹ ਗਈ, ਚੱਲ। ਹਾਂ ਠੀਕ ਆ, ਠੀਕ ਆ, ਆ ਗਈ ਹਵਾ।
ਗਾਇਸ, ਫਾਈਨਲੀ ਮੇਰੀ ਪਤੰਗ ਚੜ ਗਈ ਹੈ। ਆਉਣ ਵਾਲੀ ਸੀ।
ਹਾਂ ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ। ਉਹ ਫਿਰਦੀ ਆ।
ਗਾਇਸ, ਹਲੇ ਹਲੇ ਕ੍ਰੈਸ਼ ਹੋਣ ਵਾਲੀ ਸੀ ਇਹ, ਮੈਂ ਬਚਾ ਲਈ।
ਹੈਂ?
ਗਾਇਸ, ਹਲੇ ਕ੍ਰੈਸ਼ ਹੋਣ ਵਾਲੀ ਸੀ, ਮੈਂ ਬਚਾ ਲਈ।
ਕ੍ਰੈਸ਼ ਹੋਣ ਵਾਲੀ ਸੀ? ਇਹ ਕਿੱਧਰ ਕ੍ਰੈਸ਼ ਹੋਣ ਵਾਲੀ ਸੀ?
ਮਤਲਬ ਡੁੱਬਣ ਵਾਲੀ ਸੀ।
ਡੁੱਬਣ ਵਾਲੀ ਸੀ ਗਾ, ਪਾਣੀ 'ਚ ਡੁੱਬਣ ਲੱਗੀ ਆ। ਮੈਂ ਤਾਂ ਗਿਰਨ ਲੱਗੀ ਸੀ, ਐਵੇਂ ਕਹਿ ਰਹੇ ਨਾ। ਤੇ ਚਾਰੇ ਪਾਸੇ ਹਲਕਾ ਹਲਕਾ ਹਨੇਰਾ ਹੋਣ ਲੱਗ ਗਿਆ, ਚਲੇ ਚੱਲਦੇ ਆ। ਕੀ ਵੱਢਿਆ ਗਿਆ?
ਵੱਢਿਆ ਗਿਆ। ਨਹੀਂ, ਵੱਢਿਆ ਨਹੀਂ ਗਿਆ, ਉਹ ਮੈਂ ਛੱਡਿਆ।
ਹੱਥੋਂ ਨਿਕਲ ਗਿਆ। ਚੱਲ ਹੁਣ ਹੋ ਗਿਆ, ਦੇਖ ਹਨੇਰਾ ਹੋਣ ਲੱਗ ਗਿਆ, ਮੋਬਾਈਲ 'ਚ ਵੀ ਹਨੇਰਾ ਹਨੇਰਾ ਦੇਖਣ ਲੱਗ ਗਿਆ। ਕੀ ਕਹਿਣਾ?
ਮੇਰੀ ਖਿੱਚ ਚੈੱਕ ਕਰਿਓ ਗਾਇਸ।
ਖਿੱਚ ਮਾਰ ਫਿਰ, ਖਿੱਚ ਦੇਖਾਂ ਤੇਰੀ ਖਿੱਚ ਨੂੰ। ਓ ਵੈਰੀ ਗੁੱਡ। ਪਤੰਗ ਤੇਰਾ ਦੇਖਣਾ ਹਟ ਗਿਆ। ਅੱਛਾ, ਕੀ ਹੋ ਗਿਆ?
ਉਹ ਡੁੱਬ ਗਿਆ।
ਹਵਾ ਤਾਂ ਹੈ ਨਹੀਂ ਹੁਣ, ਗਿਰਦਾ ਹੀ ਆ ਥੱਲੇ। ਚਲੋ ਫਿਰ ਅੱਜ ਦਾ ਬਲੌਗ ਇੱਥੇ ਬੰਦ ਕਰੀਏ। ਕਿੰਨੇ ਮਿੰਟ ਦਾ ਹੋ ਗਿਆ? ਦੋ ਮਿੰਟ ਪੰਤਾਲੀ ਸਕਿੰਟ ਦਾ, ਨਹੀਂ ਵੱਧ ਹੋ ਗਿਆ। ਚਲੋ ਗਾਇਸ, ਹੁਣ ਆਪਾਂ ਬਲੌਗ ਬੰਦ ਕਰਦੇ ਹਾਂ ਕਿਉਂਕਿ ਹਨੇਰਾ ਹੋ ਗਿਆ। ਅਗਲਾ ਬਲੌਗ ਬਣਾਵਾਂਗੇ ਅਗਲੇ ਦਿਨ। ਮਨੀਆ, ਬਾਏ ਬਾਏ ਕਰਦੇ।
Bye bye guys.